ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਰੰਧਾਵਾ ਕਬੱਡੀ ਕੱਪ ਤੇ ਕਿਹੜੀ ਟੀਮ ਜੇਤੂ ਰਹੀ ਤੇ ਕਿਹੜੇ ਪਲੇਅਰ ਫੋਰ ਟਰੈਕਟਰਾਂ ਦੇ ਜੇਤੂ ਰਹੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਰੰਧਾਵਾ ਕਬੱਡੀ ਕੱਪ ਤੇ ਬਾਬਾ ਕਾਹਨਦਾਸ ਕਬੱਡੀ ਕਲੱਬ ਕਾਲੇ ਸੰਘਿਆਂ ਦੀ ਟੀਮ ਪਹਿਲੇ ਨੰਬਰ ਤੇ ਰਹੀ ਤੇ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ ਦੀ ਟੀਮ ਦੂਜੇ ਨੰਬਰ ਤੇ ਰਹੀ। ਬੈਸਟ ਰੇਡਰ ਸ਼ਰਮਾ ਬੜੇ ਪਿੰਡ, ਜਿਹਨੇ ਇੱਕੀ ਰੇਡਾਂ ਪਾ ਕੇ ਇੱਕੀ ਨੰਬਰ ਹਾਸਲ ਕੀਤੇ ਤੇ ਬੈਸਟ ਜਾਫੀ ਛੋਟਾ ਸੋਹਣ ਚੱਕ ਸਾਬੂ ਰਿਹਾ, ਜਿਹਨੇ ਤੇਰਾਂ ਟੱਚ ਲੈ ਕੇ ਚਾਰ ਜੱਫੇ ਲਾਏ। ਇਹ ਦੋਨੋਂ ਪਲੇਅਰ ਫੋਰ ਟਰੈਕਟਰਾਂ ਦੇ ਜੇਤੂ ਰਹੇ। ਬੁਲਟ ਖੀਰਾਂਵਾਲੀ ਨੇ ਇੱਕੀ ਰੇਡਾਂ ਪਾ ਕੇ ਅਠਾਰਾਂ ਨੰਬਰ ਹਾਸਲ ਕੀਤੇ। ਰੰਧਾਵੇ ਦਾ ਕਬੱਡੀ ਕੱਪ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।